ਤੁਵੀਰ ਬਾਲ ਉਹਨਾਂ ਤੋਂ ਕਾ ਮੁੱਦਾ ਚਾਹੀਦਾ ਉਹਨਾਂ ਨੇ ਦੇਖਣਾ ਨਹੀਂ ਵੀ ਪੰਜਾਬ ਦਾ ਕੋ ਭਲਾ ਹੁੰਦਾ ਉਹ ਚੱਕ ਦਿਆਂਗੇ ਚੱਕ ਲਾਂਗੇ ਬੋਲੇ ਸੋਨਿਆ ਹਾਲ ਚੱਕ ਰਿਆਂ ਮੈਂ ਉਹੀ ਹਸਪਤਾਲ ਜਿੱਕੇ ਦਾ ਪਤਾ ਲੈਣ ਗਿਆ ਮਜੀਠੀਆ ਪਾਣ ਦਾ ਵੀ ਆ ਜਾ ਹਸਤੜ ਗਿਆ ਸੀ ਕੋਈ ਦਵਾਈ ਲੈ ਆਂ ਗਿਆ ਹੁਣ ਆ ਤੇਰੇ ਜੀਜੇ ਵੀ ਕਦੇ ਇੱਧਰ ਲਈ ਬੰਨ ਡੁੱਟ ਗਈ ਕਦੇ ਇੱਧਰ ਲਈ ਕਦੇ ਲੱਤ ਇਹ ਤਾਂ ਦੱਸ ਕਿੱਥੇ ਡੁੱਟਦੀ ਨੇ ਪ੍ਰਧਾਨ ਮੰਤਰੀ ਨੂੰ ਮੈਂ ਹੱਥ ਬੁਲਾ ਲਿਆ ਆਹ ਕਹਿੰਦੇ ਕਰ ਦੋ ਤੱਲੇ ਕਰ ਲਈ ਕਰ ਦੋ ਤੱਲੇ ਕਰ ਲੈ ਦੱਸ ਯਾਰ ਉਹ ਤੁਸੀਂ ਪੈਰੀ ਪੈਂਦੇ ਰਹੇ ਉਹਨਾਂ ਦੇ ਕੋਈ ਕੈਪਟਨ ਸਾਹਮਣੂ ਇਸ ਗੱਲ ਦੀ ਆਈ ਹੈ ਵੀ ਮੈਂ ਬੀਜੇਪੀ ਜਾਂ ਵੀ ਮੈਂ ਪੈਸੇ ਦਵਾ ਦਾਂ ਕਰੇ ਮਨਪ੍ਰੀਤ ਬਾਦਲਵੀ ਇਸੇ ਚੀਏ ਸੁਨੀਲ ਝਾਖੜ ਵੀ ਇੱਧਰੀ ਹੈ ਰਮੇਸ਼ ਬਿੱਟੂ ਵੀ ਇੱਧਰੀ ਹੈ ਆ ਦੋ ਤਿੰਨ ਹੋਰ ਜਾਣ ਨੂੰ ਕਰਦੇ ਕਾਂਗਰਸ ਵਾਲੇ ਠੀਕ ਹੈ ਆ ਪੈਸੇ ਤਾਂ ਦਵਾ ਦੋ ਮੈਂ ਕਿ ਕਰ ਲੂਗਾ ਨਹੀਂ ਚੱਲਦੀ ਥੋੜੀ ਉੱਥੇ ਕੈਨੇਡਾ ਚ ਬਰਫ ਜਾਦੇ ਪੈ ਗਈ ਕਹਿੰਦੇ ਭਾਤਮਨ ਅਸਤੀਫਾ ਦੇਵੇ ਐਂ ਵੀ ਕਹਿ ਸਕਦੇ ਨਾ ਮੇਰਾ ਕਿਸੇ ਰੇਤੇ ਵਾਲੇ ਜਿੱਸਾ ਹੈ ਨਾ ਮੇਰਾ ਕਿਸੇ ਬਸ ਤੇ ਹਿੱਸਾ ਹੈ ਨਾ ਮੇਰਾ ਗਹਿਟਾ ਬੇਚਿੱਸ ਹੈ ਨਾ ਗਏ ਸ਼ਰਾਬ ਦੇ ਠੇਕੇ ਚਿੱਸ ਹੈ ਨਾ ਮੇਰਾ ਕਰੇ ਡਰੱਗ ਵਾਲਿਆਂ ਚਿੱਸ ਹੈ ਤੂ ਵੀਰ ਬਾਲ ਉਹਨਾਂ ਤੋਂ ਕਾ ਮੁੱਦਾ ਚਾਹੀਦਾ ਉਹਨਾਂ ਨੇ ਦੇਖਣਾ ਨਹੀਂ ਵੀ ਪੰਜਾਬ ਦਾ ਕੋ ਭਲਾ ਹੁੰਦਾ ਉਹ ਚੱਕਦੇ ਆਂਗੇ ਚੱਕ ਲਾਂਗੇ ਬੋਲੇ ਸੋਨਿਆ ਹਾਲ ਚੱਕਦੇ ਆਂਗੇ ਬਸ ਉਹਨਾਂ ਦਾ ਕੰਮ ਹੈ ਉਹਨਾਂ ਕੋਲ ਹੋਰ ਕੋਈ ਕੰਮ ਨਹੀਂ ਮੈਨੂੰ ਨਿੰਦਣ ਤੋਂ ਬਿਨਾ ਤੜਕੀ ਮੈਨੂੰ ਬਾਲਾ ਦੇਣ ਲੱਗ ਜਾਂਦੇ ਸਾਲਾ ਬਣੋਈਆ ਮੈਂ ਉਹੀ ਹਸਪਤਾਲ ਚ ਕਿਸੇ ਦਾ ਪਤਾ ਲੈਣ ਮਗਜਾ ਮਜੀਠੀਆ ਪਾਣ ਦਾ ਵੀ ਆ ਜਾ ਹਸਤੜ ਗਿਆ ਸੀ ਕੋਈ ਦਵਾਈ ਲੈ ਆ ਗਿਆ ਹੁਣ ਆ ਤੇਰੇ ਜੀਜੇ ਵੀ ਕਦੇ ਇਧਰ ਲੀ ਬਾਂਡ ਟੁੱਟ ਗਈ ਕਦੇ ਇਧਰ ਲੀ ਕਦੇ ਲੱਤ ਇਹ ਤਾਂ ਦੱਸ ਕਿੱਥੇ ਟੁੱਟਦੀਆਂ ਨੇ ਇਹਦੇ ਵਾਰ ਤੱਕ ਬੁਲੇਟਿਨ ਜਾਰੀ ਕਰੋ ਭਾਈ ਮੇ ਜੋ ਆਗਦੇ ਮਗਰ ਪਿਆ ਯਾਰ ਦੱਸੋ ਕੀ ਕਰੀਏ ਵਾ ਪੰਗਾ ਇਹੀ ਹੈ ਵੀ ਕੁਰਸੀ ਤੇ ਕਿਉਂ ਬਹਿ ਗਿਆ ਇਹ ਆਮਕਰਾਂ ਦਾ ਮੁੰਡਾ ਕਿੰਨੀ ਬੜੀ ਪਤਾ ਨਹੀਂ ਕੀ ਕੀ ਪਾ ਲੰਦ ਰਹੇ ਆਏ ਕਰ ਪ੍ਰਧਾਨ ਮੰਤਰੀ ਨੇ ਮੈਂ ਹੱਥ ਬੁਲਾ ਲਿਆ ਉਹ ਕਹਿੰਦੇ ਕਰ ਦੋ ਤੱਲੇ ਕਰ ਲਈ ਕਰ ਦੋ ਤੱਲੇ ਕਰ ਲੈ ਦੱਸਿਆ ਨਾ ਉਹ ਤੁਸੀਂ ਪੈਰੀ ਪੈਂਦੇ ਰਹੇ ਉਹਨਾਂ ਦੇ ਬਾਜਪਾਈ ਹੋ ਰਹੇ ਨੇ ਅੜਵਾਨੀ ਹੋ ਰਹੇ ਨੇ ਵੀ ਸਾਡੀ ਪੰਜਾਬ ਵਾਸਤੇ ਨਹੀਂ ਪੰਜਾਬ ਵਾਸਤੇ ਨਹੀਂ ਆਪ ਦੀ ਨੂੰ ਨੂੰ ਮੰਤਰੀ ਬਣਾਉਣ ਵਾਸਤੇ 20 ਦਿਨ ਬੈਠਾ ਰਿਹਾ ਸੀ ਬਾਦਲ ਦਿੱਲੀ ਅਸੀਂ ਕਿ ਪੰਜਾਬ ਨੂੰ ਪੈਕੇਜ ਲੈ ਕੇ ਆਉਂ ਕਨੇ ਹੀ ਵਹਾ ਇੱਕ ਮਤਰਾਲਾ ਮਿਲ ਗਿਆ ਕਹਿੰਦੇ ਉਹ ਪੰਜਾਬ ਨੂੰ ਫਾਇਦਾ ਹਰ ਸਿਮਰਤ ਕਰਨ ਨੂੰ ਸੌਂਚ ਕਾਤੀ ਬ੍ਰੰਪੁਰੇ ਉਰ ਝਾਕਦੀ ਰਹਿ ਗਈ ਜੀ ਅਸੋਈ ਆ ਆ ਮੁੱਦੇ ਨਹੀਂ ਆ ਮੁੱਦੇ ਨਹੀਂ ਬਲ ਪੰਜਾਬ ਦਾ ਮੁੱਦਾ ਪਈ ਜੀ ਪ੍ਰਧਾਨ ਮੰਤਰੀ ਮੁਰੇ ਮ ਸਾਰੇ ਮੁੱਦੇ ਰੱਖ ਕੇ ਆ ਪਾਣੀਆਂ ਦੇ ਬਾਰਡਰ ਦੇ ਮੈਂ ਕਹਿੰਦਾ ਜੀ ਮਨਨ ਵਾਸਤੇ ਅਸੀਂ ਰੱਖਿਆ ਡੁੱਬਣ ਵਾਸਤੇ ਅਸੀਂ ਰੱਖਿਆ ਝਗੜਾ ਕਿਤੇ ਹੋਰ ਹੁੰਦਾ ਲੜਾਈ ਸਾਡੇ ਲੱਗ ਜਾਂਦੀ ਹੈ ਸਾਨੂੰ ਬਾਰਡਰ ਏਰੀਆ ਨੂੰ ਕੁਝ ਦਿਓ ਤਾਰ ਦੇ ਪਰਲੇ ਪਾਸੇ ਖੇਤ ਨੇ ਹਜ਼ਾਰਾਂ ਕਿਲੋਮੀਟਰ ਜਿਹੜੇ ਹਜ਼ਾਰਾਂ ਏਕੜ ਉਹ ਵਿਚਾਰੇ ਕਾਰਡ ਦਿਖਾ ਕੇ ਖੇਤੀ ਕਰਨ ਜਾਂਦੇ ਆ ਨਾਲ ਬੀਐਸਐਫ ਖੇਤੀ ਕਰਾਉਣ ਜਾਂਦੀ ਹੈ ਤੁਸੀਂ ਕਿਉਂ ਸਾਨੂੰ ਇਹ ਇਦਾਂ ਕੰਮਤ ਲੈ ਤਾਰ ਗਾਹਾਂ ਲੈ ਜਾਓ 150 ਮੀਟਰ ਦਾ ਇੰਟਰਨੈਸ਼ਨਲ ਰੂਲ ਹੈ ਤੁਸੀਂ 300 ਮੀਟਰ ਤੇ ਲੈ ਜਾਓ ਕਈ ਜਗ੍ਹਾ ਤੇ ਤਾਰ 5-5 ਕਿਲੋਮੀਟਰ ਆਪਣੇ ਪਾਸੇ ਅੰਦਰ ਹੈ ਜਿਹੜੇ ਪਰਲੇ ਪਾਸੇ ਖੇਤ ਨੇ ਕਿਵੇਂ ਹੁਣ ਖੇਤੀ ਕਰਨ ਉਹ ਆ ਸਾਰੇ ਮੁੱਦੇ ਠਾਏ ਆ ਮੈਂ ਤੇ ਨਾਲੇ ਉੱਥੇ ਆਏ ਨਹੀਂ ਹੁੰਦਾ ਬਿਨਾਂ ਤੱਥਾਂ ਤੋਂ ਬੋਲਣ ਵਾਲੇ ਬਹੁਤ ਨੇ ਉੱਥੇ ਕੀ ਹੈ ਪਹਿਲਾਂ 2 ਦਿਨ ਪਹਿਲਾਂ ਇਦੋਂ ਵੀ ਮੋਟਾ ਇੱਕ ਕਿਤਾਬ ਚਾ ਜਾਂਦਾ ਹੈ ਨੀਤੀ ਜੋ ਕੋਲੇ ਕਿ ਤੁਸੀਂ ਕੀ ਲਿਖ ਕੇ ਦੇਣਾ ਚਾਹੁੰਦੇ ਹੋ ਜੀ ਸਾਰਾ ਕੁਝ ਲਿਖਤਾ ਸੀ ਮੈਂ ਜਾਰੀ ਕਰ ਦੂੰਗਾ ਉਹ ਪਹਿਲਾਂ ਜਮ੍ਹਾਂ ਹੋ ਗਿਆ ਉੱਥੇ ਮਿਲਦੇ ਸੱਤ ਤੋਂ 10 ਮਿੰਟ ਉੱਥੇ ਤੁਸੀਂ ਮੇਨ ਮੇਨ ਗੱਲਾਂ ਦੱਸ ਦੋ ਵੀ ਆਹ ਗੱਲਾਂ ਨੇ ਜੀ ਮੇਨ ਮੇਨ ਸਾਡੀਆਂ ਮੈਂ ਉੱਥੇ ਬੋਲਤੀ ਹਾਂ ਨਾ ਜੀ ਉਹ ਤਾਂ ਹੱਥ ਕਹਿੰਦੇ ਬਹੁਤ ਵਧੀਆ ਤਰੀਕੇ ਨਾਲ ਨਹੀਂ ਮਿਲਾਇਆ ਨੇ ਇਹ ਤਾਂ ਜੀ ਇਹ ਤਾਂ ਉਥੇ ਚੁੱਕ ਗਏ ਜੀ ਤਾਂ ਦੇ ਗਏ ਜੀ ਲਾ ਦੱਸੋ ਇਹ ਮੇਰਾ ਉਹਦੇ ਨਾਲ ਲੈਣਾ ਦੇਣਾ ਕੀ ਹੈ ਰੋਜ਼ ਤਾਂ ਸਾਨੂੰ ਤੰਗ ਕਰਦੇ ਆ ਉਹ ਆਰਡੀ ਐਫ ਦਾ ਪੈਸਾ ਕਿਨੇ ਖਰਾਬ ਕੀਤਾ ਹੈ ਆ ਮੈਲਾ ਵਾਲੇ ਨੇ ਉਹ ਉਹਨੂੰ ਗਲਤ ਵਰਤ ਗਿਆ ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਨੂੰ ਕਿਤੇ ਹੋਰ ਵਰਤ ਗਿਆ ਉਹਨਾਂ ਨੇ ਬਹਿਨ ਲਾਤਾ ਜਦੋਂ ਅਸੀਂ ਗਏ ਕਹਿੰਦੇ ਵਿਧਾਨ ਸਭਾ 'ਚ ਮਤਾ ਪਾਸ ਕਰੋ ਅਸੀਂ ਵਿਧਾਨ ਸਭਾ 'ਚ ਮਤਾ ਪਾਸ ਕਰਤਾ ਕਿ ਸਿਰਫ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਵਾਸਤੇ ਵਰਤਿਆ ਜਾਊਗਾ ਹੋਰ ਕਿਤੇ ਨਹੀਂ ਲਾਉਂਦੇ ਮਤਾ ਪਾਸ ਕਰਕੇ ਉਹਨਾਂ ਕੋਲ ਗਏ ਕਹਿੰਦੇ ਚਲੋ ਦੇ ਦਾਂਗੇ ਜੀ ਜਦੋਂ ਉਹ ਫਿਰ ਫਿਰ ਉਹਨਾਂ ਨੂੰ ਆ ਗਏ ਵੀ ਦਿੱਤਾ ਇਹ ਗਲਤੀ ਤਾਂ ਇਹਨਾਂ ਦੀ ਆ ਆਪ ਹੀ ਆਏ ਨੇ ਕਿ ਠੀਕ ਕਰ ਲਈ ਇਹਨਾਂ ਨੇ ਗਲਤੀ ਹੁਣ ਫਿਰ ਕਹਿੰਦੇ ਮੰਡੀ ਦੀ ਫੀਸ ਘਟਾਓ ਅਸੀਂ ਕਹਾਂ ਜੀ ਉਹ ਤਾਂ ਉਹ ਤੋਂ ਬਿਨਾ ਕਿਵੇਂ ਚੱਲੂਗਾ ਸਾਡਾ ਮੰਡੀ ਬੋਰਡ ਸਾਡਾ ਸਾਰਾ ਕੁਝ ਚੱਲਦਾ ਹੈ 6000 ਕਰੋੜ ਰੁਪਏ ਰੁਕੀ ਬੈਠੇ ਨੇ ਜੀ ਇਸ ਵਕਤ 6000 ਕਰੋੜ ਰੁਪਇਆ 67000 ਕਿਲੋਮੀਟਰ ਸੜਕਾਂ ਦਾ ਆਰਡੀਐਫ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਜੀ ਤੇ ਕੋਈ ਜੇ ਕੈਪਟਨ ਸਾਹਿਬ ਨੂੰ ਇਸ ਗੱਲ ਦੀ ਆਈ ਹੈ ਵੀ ਮੈਂ ਬੀਜੇਪੀ ਜਾਂ ਵੀ ਮੈਂ ਪੈਸੇ ਦਵਾਦਾ ਕਦੇ ਮਨਪ੍ਰੀਤ ਬਾਦਲ ਵੀ ਇਸੇ ਚੀ ਹੈ ਸੁਨੀਲ ਜਾਖੜ ਵੀ ਇੱਧਰ ਹੀ ਹੈ ਰਮੇਸ਼ ਬਿੱਟੂ ਵੀ ਇੱਧਰ ਹੀ ਹੈ ਆ ਦੋ ਤਿੰਨ ਹੋਰ ਜਾਣ ਨੂੰ ਫਿਰਦੇ ਕਾਂਗਰਸ ਵਾਲੇ ਠੀਕ ਹੈ ਆ ਪੈਸੇ ਤੇ ਦਵਾ ਦੋ ਮੈਂ ਕਹ ਕਰ ਲੂ ਗੱਲੀ ਚ ਚੱਲਦੀ ਥੋੜੀ ਉੱਥੇ ਜਦੋਂ ਮੈਂ ਜਾ ਕੇ ਬੋਲਦਾ ਨੋ ਹੱਥ ਠੀਕ ਨਹੀਂ ਮਿਲਾਇਆ ਹੱਥ ਠੀਕ ਨਹੀਂ ਮਿਲਾਇਆ ਲੋ ਮਤਲਬ ਐ ਇਹ ਤਾਂ ਆ ਵੀ ਮੇਰੇ ਤੇ ਲਾ ਸਕਦੇ ਨੇ ਵੀ ਜਿਹੜੀਆਂ ਨੇਹਰੀਆਂ ਆ ਸਕਦੇ ਨੇ ਭਵਾਂਤ ਮੈਨ ਰੋਕ ਸਕਦਾ ਸੀਗਾ ਇਹ ਨੇਹਰੀਆਂ ਜਾਦਾ ਆ ਰਹੀਆਂ ਨੇ ਨਾ ਇਸ ਸਰਕਾਰ ਵੇਲੇ ਦੇਖ ਲੋ ਪਹਿਲਾਂ ਨਹੀਂ ਆਈਆਂ ਪਿਛਲੀ ਵੇਰ ਦੱਸੋ ਨੇਹਰੀਆਂ ਮੇਰੇ ਨਾਲ ਆਦਣਗੇ ਤਾਂ ਕੈਨੇਡਾ ਚ ਬਰਫ ਜਿਆਦਾ ਪੈ ਗਈ ਕਹਿੰਦੇ ਭਵਾਂਤ ਮਨ ਅਸਤੀਫਾ ਦੇਵੇ ਐ ਵੀ ਕਹਿ ਸਕਦੇ ਇਹ ਇਹਨਾਂ ਦੀ ਬਖਲਾਹਟ ਐ ਅਸਲ ਚ ਇਹ ਬਖਲਾਹਟ ਐ ਜੇ ਉਹ ਗਾਂਡੀ ਨੇ ਲੜਨਾ ਹੋਵੇ ਬਹਾਨੇ ਪਾੜਦਾ ਫਿਰਦਾ ਰਹਿੰਦਾ ਉਹ ਵੀ ਆ ਨਾਲੀ ਦਾ ਪਾਣੀ ਦੇਖ ਲਓ ਭਾਈ ਤੁਹਾਡਾ ਐ ਨਹੀਂ ਆਉਂਦਾ ਆ ਟਰੈਕਟਰਾਂ ਨੇ ਤਵੀਆਂ ਜਿਹੜੀਆਂ ਨੇ ਸਾਡੇ ਘਰ ਮੂਰੇ ਖੜੀਆਂ ਕਰਦੇ ਹਾਂ ਆ ਤੁਹਾਡਾ ਟਰੈਕਟਰ ਮੋੜਨ ਵੇਲੇ ਸਾਡੇ ਵਾਲੇ ਪਾਸੇ ਦੀ ਆਉਂਦਾ ਕੋਈ ਨਾ ਕੋਈ ਬਹਾਨਾ ਉਹਨੇ ਲਾਉਣਾ ਵੀ ਮੈਂ ਲੜਨਾ ਉਹੀ ਉਹਨਾਂ ਦਾ ਆ ਲੈ ਵੀ ਮਹਲ ਭਗਵਾਨਤ ਮਾਨ ਤੇ ਕੱਢੋ ਕੁਛ ਨਾ ਕੁਛ 1 ਰੁਪਈਆ ਦਾ ਇਲਜ਼ਾਮ ਤਾਂ ਲਾ ਦਿਓ 40 ਮਹੀਨੇ ਦੀ ਲਗਭਗ ਸਰਕਾਰ ਹੋ ਗਈ 1 ਰੁਪਈਆ ਵੀ ਖਾਦਾ ਭਗਵਾਨਤ ਮਾਨ ਨੇ 1 ਰੁਪਏ ਦਾ ਇਲਜ਼ਾਮ ਲਾ ਦੋ 54 55000 ਨੌਕਰੀਆਂ ਦੇਤੀਆਂ ਇੱਕ ਸਪਾਰਸ਼ ਕੱਢ ਦੋ ਜਦ ਨੌਕਰੀਆਂ ਆਲੇ ਨੇ ਤੁਹਾਡੇ ਪਿੰਡਾਂ ਚ ਵੀ ਮਿਲੀਆਂ ਹੋਣੀਆਂ ਨੌਕਰੀਆਂ ਤੇ ਵੀ ਕਿਸੇ ਦੇ 1 ਰੁਪਿਆ ਲੱਗਿਆ ਹੋਵੇ ਬਲਕਿ ਇਸ ਤਾਂ ਕੱਲ ਮੈਂ ਪੰਜਾਬ ਦੇ ਸਕੂਲਾਂ ਸਕੂਲਾਂ ਚ 10ਵੀਂ ਤੇ 12ਵੀਂ ਚੋਂ ਫਰਸਟ ਆਉਣ ਵਾਲੇ ਜਿਹੜੇ ਬੱਚੇ ਸੀ ਜ਼ਿਲ੍ਹਿਆਂ ਚੋਂ ਉਹਨਾਂ ਨੂੰ 21 21000 ਰੁਪਏ ਕੱਲ ਬੁਲਾ ਕੇ ਦਿੱਤਾ ਉਹਨਾਂ ਨੂੰ ਉੱਥੇ ਵੀ ਜ਼ਿਲ੍ਹਿਆਂ ਚੋਂ ਫਰਸਟ ਆਏ ਹੋ ਬਹੁਤ ਵਧੀਆ ਹੋਰ ਪੜੋ ਹੋਰ ਪੜੋ ਜਿਹੜੇ ਪੰਜਾਬ ਚੋਂ ਫਰਸਟ ਆਇਆ ਪਹਿਲੇ 3 ਤੇ 10ਵੀਂ ਦੇ ਪਹਿਲੇ 3 12ਵੀਂ ਦੇ ਉਹਨਾਂ ਨੂੰ 55 55000 ਰੁਪਏ ਦਿੱਤਾ ਉਹ ਕਹਿੰਦਾ ਪਹਿਲੀ ਵਾਰ ਹੋਇਆ ਸਾਨੂੰ ਕੋਈ ਨਾਮ ਮਿਲ ਰਿਹਾ ਸਾਨੂੰ ਕੋਈ ਦੇਖ ਰਿਹਾ ਆਰਾਮ ਕਰਾਂ ਦਿੱਤੀਆਂ ਬੁੱਤ ਨੇ ਉਹ ਸਰਕਾਰੀ ਸਕੂਲਾਂ 'ਚ ਪੜਦੇ ਨੇ ਉਹ ਸਵਿਚ ਕਰਕੇ ਇਹਨਾਂ ਦਾ ਤਾਂ ਧਿਆਨ ਹੀ ਨਹੀਂ ਸੀ ਕਦੇ ਹੁਣ ਇਹ ਤਾਂ ਆਪ ਤਪੜਾ ਵਾਲੇ ਸਕੂਲਾਂ 'ਚ ਪੜ੍ਹੇ ਇਹਨਾਂ ਨੂੰ ਕੀ ਪਤਾ ਹੈ ਪੜਾਈਆਂ ਦਾ ਸੋ ਇਸ ਕਰਕੇ ਉਹ ਪੰਜਾਬ ਨਾਲ ਲਿੰਕ ਹੈ ਨਹੀਂ ਕਿਸੇ ਪਾਸੇ ਉਹਨਾਂ ਦਾ ਲਿੰਕ ਨਹੀਂ ਵੀ ਕਿਸੇ ਪਾਸੇ ਧਰਤੀ ਨਾਲ ਜੁੜੇ ਹੋਣ ਨੁਕਸ ਕੱਢਣ ਨੂੰ ਜਾਂ ਪੰਜਾਬ ਦੀ ਤਰੱਕੀ ਰੋਕਣ ਨੂੰ ਜਦੋਂ ਮਰਜ਼ੀ ਆਹ ਦੇਖ ਲਓ ਜੀ ਐਂ ਕਰਦੇ ਆ ਸਰਕਾਰ ਐਂ ਕਹਦੇ ਅਸੀਂ ਇੱਕ ਵੀ ਫੈਸਲਾ ਲੋਕਾਂ ਨੂੰ ਪੁੱਛੇ ਬਿਨਾ ਕਰਦੇ ਹੀ ਨਹੀਂ ਜੀ ਮੈਂ ਵੀ ਪਿੰਡ ਆਣਾ ਜੀ ਮੈਨੂੰ ਪਤਾ ਹੈ ਅੱਜ ਮੇਰੀ ਮਾਂ ਵੀ ਆਜੇ ਉਸੇ ਘਰ ਚ ਹੀ ਰਹਿੰਦੀ ਹੈ ਪਿੰਡ ਚ ਠੀਕ ਹੈ ਨਾ ਤੇ ਤੁਸੀਂ ਜਾਇਓ ਸਤੋਜ ਪਿੰਡ ਹੈ ਉੱਤਰ ਸ਼ਹਿਰ ਘਟ ਆਉਂਦੀ ਨਹੀਂ ਲੱਗਦਾ ਦਿਲ ਬਜ਼ੁਰਗਾਂ ਦਾ ਸ਼ਹਿਰਾਂ ਚ ਦਿਲ ਨਹੀਂ ਲੱਗਦਾ ਨਾ ਕਈ ਬੰਦੇ ਤੁਹਾਡੇ ਚ ਸ਼ਹਿਰ ਰਹਿੰਦੇ ਹੋਣੇ ਪਿੰਡੋਂ ਆ ਕੇ ਬਜ਼ੁਰਗ ਆਉਂਦੇ ਨੇ ਸ਼ਾਮ ਨੂੰ ਮ ਜਾਣ ਦੀ ਕੋਸ਼ਿਸ਼ ਕਰਦੇ ਨੇ ਕਿਉਂਕਿ ਉਹਨਾਂ ਨੂੰ ਉਹ ਖੁੱਲੇ ਮਾਹੌਲ ਚ ਰਹਿਣ ਦੀ ਆਦਤ ਹੁੰਦੀ ਹੈ ਪਿੰਡਾਂ ਸ਼ਹਿਰਾਂ ਚ ਮਿਲਦਾ ਨਹੀਂ ਉਹ ਸੋ ਇਸ ਕਰਕੇ ਸਾਡੇ ਤੋਂ ਵੱਧ ਕੌਣ ਜਾਣਦਾ ਵੀ ਪੰਜਾਬ ਨੂੰ ਅਸੀਂ ਕੋਈ ਇਹੋ ਜਿਹਾ ਫੈਸਲਾ ਕਰ ਲਾਂਗੇ ਵੀ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਹੋਵੇ ਨਾ ਮੇਰਾ ਕਿਸੇ ਰੇਤੇ ਵਾਲੇ ਜਿੱਸਾ ਨਾ ਮੇਰਾ ਕਿਸੇ ਬਸ ਤੇ ਹਿੱਸਾ ਹੈ ਨਾ ਮੇਰਾ ਕਿਹ ਟਾਬੇ ਜਿੱਸਾ ਨਾ ਗਏ ਸ਼ਰਾਬ ਦੇ ਠੇਕੇ ਚ ਹਿੱਸਾ ਹੈ ਨਾ ਮੇਰਾ ਕਿਹ ਡਰੱਗ ਵਾਲਿਆਂ ਚ ਹਿੱਸਾ ਹੈ ਮੇਰਾ ਹਿੱਸਾ ਹੈਗਾ ਪਰ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈ ਇਹ ਜ਼ਰੂਰ ਰਹੂਗਾ ਸੋ ਇਹ ਕੋਈ ਨਵੀਂ ਪਾਲਿਸੀ ਲਿਆਈਏ ਨਾਰ ਦੀਆਂ ਵਿਰੋਧ ਨਾਰ ਦੀਆਂ ਵਿਰੋਧ ਇੱਕ ਦੋ ਇੱਕ ਦੋ ਜੀ ਚੀਜ਼ਾਂ ਤੇ ਫਸ ਗਏ ਸੀਗੇ ਉਹਦੇ ਕਹਿੰਦੇ ਹਾਂ ਜੀ ਤੁਹਾਡੇ ਨਾਲ ਹੈ ਨਾ ਬੀਬੀ ਐਮਬੀ ਬਾਰੇ ਕਹਿੰਦੇ ਠੀਕ ਹੈ ਮੈਂ ਕਿਹਾ ਉੱਥੇ ਆਏ ਤਾਂ ਹੈ ਨਹੀਂ ਤੁਸੀਂ ਉਹਨੇ ਫਿਰ ਤੁਸੀਂ ਹੈਗੇ ਸੀ ਉੱਥੇ ਫਿਰ ਚਲੋ ਕੋਈ ਨਹੀਂ ਮੈਂ ਕਿਹਾ ਮੈਂ ਹੈਗਾ ਉੱਥੇ ਕੋਈ ਗੱਲ ਨਹੀਂ